ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਦੇ ਵਿੱਚ ਤੁਸੀਂ ਆਲਾ ਦੁਆਲਾ ਦੇਖ ਕੇ ਜਾਣ ਹੀ ਗਏ ਹੋਵੋਗੇ ਜੀ ਆਪਾਂ ਆਏ ਹੋਏ ਹਾਂ ਖੇਤ। ਤੇ ਖੇਤ ਆਏ ਸੀ ਆਪਾਂ, ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀ, ਆਪਾਂ ਪੱਲੀਆਂ ਗੱਟੇ ਧੋਣ ਆਏ ਸੀਗੇ। ਤੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਜੀ, ਇੱਥੇ ਹੋਇਆ ਪਿਆ ਸੀ ਬੁਰਾ ਹਾਲ। ਤੇ ਹਨਾ ਕਿਉਂਕਿ ਸਾਰਾ ਦਿਨ ਬੰਦੇ ਰਹਿੰਦੇ ਹਨਾ, ਬੈਠਦੇ ਆ, ਤੇ ਬਸ ਤੁਹਾਨੂੰ ਪਤਾ ਹੀ ਹੈ ਬੰਦਿਆਂ ਦੇ ਕੰਮ ਐਸੇ ਵੈਸੇ ਹੁੰਦੇ ਆ। ਤੇ ਮਾਂਜਾ ਮੂੰਜਾ ਨਹੀਂ ਮਾਰਿਆ ਸੀਗਾ, ਤੇ ਡਲੇ ਡੱਪੇ ਜਿਹੜੇ ਬਹੁਤ ਜ਼ਿਆਦਾ ਖਿਲਰੇ ਪਏ ਸੀਗੇ। ਤੇ ਮੈਂ ਸੋਚਿਆ ਵੀ ਚਲੋ ਬਾਅਦ ਦੇ ਵਿੱਚ ਹੀ ਧੋਵਾਂਗੇ ਪੱਲੀਆਂ ਗੱਟੇ, ਤਾਂ ਪਹਿਲਾਂ ਆਪਾਂ ਜਿਹੜੀ ਸਾਰੀ ਜਗ੍ਹਾ ਸਮਾਰ ਦਈਏ ਹਨਾ, ਲੋਟ ਕਰ ਦਈਏ, ਹੁਣ ਤਾਂ ਆਏ ਆ। ਤੇ ਕਿਹੜਾ ਕੋ ਰੋਜ਼ ਆਇਆ ਜਾਂਦਾ ਜੀ ਖੇਤ ਹਨਾ, ਆਪਾਂ ਵੀ ਬਸ ਕਦੀ ਗੇੜਾ ਮਾਰਦੇ ਹੁੰਦੇ ਜਿੱਦੇ ਕੋਈ ਕੰਮ ਧੰਦਾ ਹੋਵੇ। ਤੇ ਚਲੋ ਆਪਾਂ ਸਾਰੇ ਡਲੇ ਡੱਪੇ ਆ ਜਿਹੜੇ ਚੱਕ ਦਾਂਗੇ ਜੀ, ਇੱਕ ਸਾਈਡ ਲਾ ਦਾਂਗੇ। ਤੇ ਅੱਜ ਆਏ ਤਾਂ ਹੈਗੇ ਆ, ਵਧੀਆ ਬਣਾ ਕੇ ਜਾਵਾਂਗੇ ਸਾਰਾ ਆਲਾ ਦੁਆਲਾ ਕੋਠੇ ਦਾ, ਤੇ ਸਾਰਾ ਵਧੀਆ ਬਣਾ ਜਾਂਗੇ ਸਾਰੇ। ਦੇਖੋ ਕੀ ਹਾਲ ਹੋਇਆ ਪਿਆ। ਤੇ ਦੇਖੋ ਜੀ, ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾ ਰਹੇ ਹਾਂ ਹਰਿਆਲੀ, ਆਲੇ ਦੁਆਲੇ ਦਾ ਵਿਊ ਸਾਰਾ ਤੁਹਾਨੂੰ ਦਿਖਾ ਰਹੇ ਹੈਗੇ। ਤੇ ਇੱਥੇ ਆਪਾਂ ਚੰਗੀ ਤਰ੍ਹਾਂ ਮਾਂਜੇ ਮਾਰ ਕੇ ਜਿਹੜਾ ਸਾਰਾ ਕੂੜਾ ਗਾ ਆਪਾਂ ਇੱਧਰ ਇੱਕ ਥਾਂ ਸਿੱਟ ਦਿੰਨੇ ਹੈਗੇ। ਡਲੇ ਡੱਪੇ ਜਿਹੜੇ ਬਹੁਤ ਜ਼ਿਆਦਾ ਖਿਲਰੇ ਪਏ ਆ ਜੀ ਹਨਾ, ਕਿਉਂਕਿ ਇੱਥੇ ਨਾ ਸੂਏ ਦੀ ਮੁਰੰਮਤ ਹੋਈ ਸੀਗੀ, ਤੇ ਸੂਏ ਦੀ ਮੁਰੰਮਤ ਦੇ ਕਾਰਨ ਮਿੱਟੀ ਮੁੱਟੀ ਪਈ ਹਨਾ, ਸੂਆ ਨਾ ਪੱਕਾ ਬਣਿਆ ਗਾ, ਨਵਾਂ ਬਣਿਆ ਸਾਰਾ ਵਿੱਚੋਂ, ਤੇ ਉਹਦੇ ਕਾਰਨ ਜਿਹੜੇ ਮੋਟੇ ਡਲੇ ਹੁੰਦੇ ਉਹ ਬਹੁਤ ਜ਼ਿਆਦਾ ਖਿਲਰੇ ਪਏ ਸੀ ਆਲੇ ਦੁਆਲੇ ਸਾਰੇ। ਤੇ ਵੀ ਚਲੋ ਹਨਾ ਵੱਜਦੇ ਆ ਪੈਰਾਂ 'ਚ, ਸਾਰਾ ਦਿਨ ਫਿਰਦੇ ਰਹਿੰਦੇ ਆ, ਮੈਂ ਸਾਰਾ ਚੱਕ ਹੀ ਦਿੰਦੇ ਆ। ਇਹ ਹੈਗਾ ਜੀ ਆਪਣਾ ਮੋਟਰ ਚੱਲ ਰਹੀ ਹੈਗੀ, ਬੋਰ ਨਵਾਂ ਲਾਇਆ ਗਾ, ਤੇ ਪਹਿਲਾਂ ਵਾਲੇ ਬੋਰ ਦਾ ਥੋੜ੍ਹਾ ਜਿਹਾ ਪਾਣੀ ਸੀਗਾ ਜ਼ਿਆਦਾ ਖਾਰਾ ਸੀ, ਤੇ ਇਹ ਆਪਾਂ ਨਵਾਂ ਲਾਇਆ ਗਾ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਜੀ, ਅੱਗੇ ਨਾਲੋਂ ਪਾਣੀ ਪਹਿਲਾਂ ਨਾਲੋਂ ਵਧੀਆ ਨਿਕਲਿਆ ਹੈਗਾ। ਤੇ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆਲਾ ਦੁਆਲਾ ਸਾਰਾ, ਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਜੀ ਇੱਥੇ ਆ ਕੇ ਹਨਾ। ਬਹੁਤ ਜ਼ਿਆਦਾ ਜੀਅ ਲੱਗਦਾ, ਐਵੇਂ ਲੱਗਦਾ ਵੀ ਇੱਥੇ ਹੀ ਕਿਤੇ ਘਰ ਹੋਵੇ ਤਾਂ ਨਜ਼ਾਰਾ ਆ ਜੇ। ਬਹੁਤ ਵਧੀਆ ਜਿਹੜਾ ਹਨਾ ਖੇਤਾਂ ਦਾ ਮਾਹੌਲ ਹੁੰਦਾ ਗਾ, ਚਾਰੇ ਪਾਸੇ ਹਰਿਆਲੀ ਹੁੰਦੀ ਹੈ, ਰੌਣਕ ਹੀ ਰੌਣਕ ਹੁੰਦੀ ਹੈ, ਕਿਉਂਕਿ ਹਰ ਇੱਕ ਹਨਾ ਖੇਤ ਦੇ ਵਿੱਚ ਕੰਮ ਕਰ ਰਿਹਾ ਗਾ ਆਲੇ ਦੁਆਲੇ ਸਾਰੇ। ਖੇਤਾਂ ਦੇ ਵਿੱਚ ਹੁਣ ਕੱਖਾਂ ਦਾ ਕੰਮ ਵੀ ਚੱਲ ਰਿਹਾ ਜੀ ਹਨਾ, ਕੱਖ ਮਾਰ ਰਹੇ ਆ ਕੋਈ, ਕੋਈ ਝੋਨਾ ਲਾ ਰਿਹਾ ਹੈਗਾ, ਤੇ ਖੇਤਾਂ ਦੇ ਵਿੱਚ ਜਿਹੜੀ ਰੌਣਕ ਆ ਬਹੁਤ ਜ਼ਿਆਦਾ ਹੈਗੀ। ਤੇ ਇੱਧਰ ਨਾ ਪੁਰਾਣਾ ਪਹਿਲਾਂ ਫੁੱਲਾਂ ਦਾ ਬੋਰ ਬਣਿਆ ਹੋਇਆ, ਤੇ ਉਹ ਟੋਆ ਗਾ, ਖੂਹ ਜਿਹਾ ਉਵੇਂ ਜੁੱਕਰ ਹੀ ਪਿਆ ਗਾ, ਤੇ ਖੂਹ ਉਹ ਕਹਿੰਦੇ ਆ ਵੀ ਭਰਾਂਗੇ, ਤੇ ਮੈਂ ਕਿਹਾ ਚੱਲ ਉਹਦੇ ਵਿੱਚ ਹੀ ਸਿੱਟ ਦਿੰਦੀ ਹਾਂ ਡਲੇ ਡੁਲੇ ਜਿਹੇ, ਕਿਉਂਕਿ ਢੇਰੀ ਲਾਈ ਫਿਰ ਹਨਾ ਭੈੜੀ ਲੱਗਦੀ ਹੈਗੀ। ਤੇ ਆਪਾਂ ਸਾਰੇ ਡਲੇ ਡੁਲੇ ਜਿਹੇ ਜਿਹੜੇ ਉਹਦੇ ਵਿੱਚ ਹੀ ਸਿੱਟ ਦਾਂਗੇ।
ਅੱਜ ਤਾਂ ਜਿਹੜੀ ਰੜਕਾ ਸਾਰੀ ਕੱਢ ਕੇ ਜਾਵਾਂਗੇ ਜੀ ਆਪਾਂ। ਤੇ ਬਾਕੀ ਮੈਨੂੰ ਐਵੇਂ ਹੀ ਜੇ ਮੈਂ ਕੰਮ ਕਰਾਣਾ ਤਾਂ ਕਰਾਣਾ, ਜਿਹੜਾ ਕਰਾਂ ਫਿਰ ਰੜਕ ਹੀ ਕੱਢ ਦਿੰਦੀ ਹਾਂ। ਸ਼ੌਂਕ ਨਾਲ ਹੀ ਕਰਦੇ ਆਪਾਂ ਕੋਈ ਵੀ ਕੰਮ ਕਰਦੇ ਹਾਂ ਤਾਂ। ਇੱਥੇ ਮੈਨੂੰ ਮੇਰੇ ਕੋਲ ਕੋਈ ਬੱਠਲ ਨਹੀਂ ਸੀ, ਕਿਉਂਕਿ ਬੱਠਲ ਦੀ ਜ਼ਰੂਰਤ ਨਹੀਂ ਸੀ, ਪੱਲੀਆਂ ਹੀ ਧੋਣੀਆਂ ਸੀ ਆਪਾਂ ਤਾਂ। ਤੇ ਤਾਂ ਕਰਕੇ ਫਿਰ ਮੈਂ ਟੱਬ ਹੀ ਲੈ ਕੇ ਆਈ ਸੀ ਵੀ ਪੱਲੀਆਂ ਲਈ ਤਾਂ ਟੱਬ ਹੀ ਸਹੀ ਰਹੂਗਾ। ਤੇ ਇਹ ਨਾ ਇੱਥੇ ਟੁੱਟੀ ਜਿਹੀ ਬਾਲਟੀ ਵਾਹਵਾ ਕੋਠੇ ਦੇ ਵਿੱਚ ਪਈ ਸੀ ਤੇ ਮੈਨੂੰ ਉਹ ਮਿਲ ਗਈ ਤੇ ਉਹਦੇ ਨਾਲ ਮੈਂ ਸਾਰੀਆਂ ਢੇਰੀਆਂ ਚੱਕਤੀਆਂ। ਤੇ ਲਓ ਜੀ, ਇੱਧਰ ਏਕਮ ਤੁਹਾਨੂੰ ਦਿਖਾ ਰਿਹਾ ਹੈਗਾ ਖੇਤਾਂ ਦਾ ਵਿਊ ਤੇ ਏਕਮ ਇੱਧਰ ਤੁਹਾਨੂੰ ਸਬਜ਼ੀ ਦੇ ਵਿੱਚ ਲੈ ਕੇ ਜਾਊਗਾ। ਹਾਂਜੀ, ਇਹ ਇੱਥੇ ਲੱਗੀ ਹੋਈ ਆ ਆਪਣੀ ਸਬਜ਼ੀ ਸਾਰੀ, ਚੌਲੇ ਲੱਗੇ ਹੋਏ ਆ, ਭਿੰਡੀਆਂ ਲੱਗੀਆਂ ਹੋਈਆਂ ਨੇ ਤੇ ਏਕਮ ਦਿਖਾ ਰਿਹਾ ਤੁਹਾਨੂੰ ਆਪਣੀ ਸਬਜ਼ੀ। ਫਲ ਬਹੁਤ ਘੱਟ ਲੱਗਦਾ ਜੀ, ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਘੱਟ। ਬੈਂਗਣੀ ਵੀ ਲੱਗੇ ਹੋਏ, ਬਹੁਤ ਘੱਟ ਲੱਗਦੀ ਹੈ ਜੀ, ਐ ਨਹੀਂ ਵੀ ਪੂਰਾ ਸਰ ਜੇ, ਘੱਟ ਹੀ ਲੱਗਦੀ ਹੈ ਸਬਜ਼ੀ। ਹੋਈ ਤਾਂ ਵਧੀਆ ਹਰੀ ਹਰੀ ਪਈ ਹੈ, ਪਰ ਲੱਗਦੀ ਹੈ ਨਹੀਂ ਗੀ। ਤੇ ਸਬਜ਼ੀ ਤਾਂ ਵਧੀਆ ਹੋਈ ਪਈ ਹੈ, ਪਰ ਲੱਗਦੀ ਨਹੀਂ ਹੈਗੀ। ਬਿਲਕੁਲ ਵੀ ਜਿਹੜਾ ਗਾ ਮਨ ਨਹੀਂ ਕਰਦਾ ਜੀ ਹੈ ਨਾ ਘਰੇ ਜਾਣ ਨੂੰ ਜਦੋਂ ਖੇਤ ਆ ਜਾਈਏ। ਤੇ ਜਦੋਂ ਘਰੇ ਹੁੰਦੇ ਉਦੋਂ ਐਂ ਲੱਗਦਾ ਹੈ ਖੇਤ ਜਾਣਾ ਪਊਗਾ, ਖੇਤ ਗਾ ਪਤਾ ਨਹੀਂ ਕਿਵੇਂ ਜੇ ਹੈ ਨਾ ਵੀ ਸਾਰਾ ਦਿਨ ਇੰਨੇ ਗਰਮੀ 'ਚ ਰਹਿੰਦੇ ਨੇ। ਤੇ ਪਰ ਜਦੋਂ ਖੇਤ ਆ ਜਾਂਦੇ ਆ ਫਿਰ ਹੈ ਨਾ ਤੁਸੀਂ ਯਕੀਨ ਮੰਨੋ ਐਂ ਲੱਗਦਾ ਵੀ ਇੱਥੇ ਹੀ ਰਹਿ ਜਾਈਏ, ਇੱਥੇ ਹੀ ਘਰ ਘੁਰ ਪਾ ਲਈਏ। ਤੇ ਘਰੇ ਆਉਣ ਨੂੰ ਜਮਾਂ ਵੀ ਜੀਅ ਨਹੀਂ ਕਰਦਾ ਹੈਗਾ ਗਾ। ਤੇ ਹਾਂਜੀ, ਲਓ ਜੀ, ਆਪਾਂ ਆਲਾ ਦੁਆਲਾ ਜਿਹੜਾ ਸਾਰਾ ਸਾਫ਼ ਕਰ ਦਿੱਤਾ, ਵਧੀਆ ਬਣਾ ਤਾ। ਤੇ ਇੱਧਰ ਆਪਾਂ ਹੁਣ ਧੋਣ ਲੱਗਦੇ ਹਾਂ ਜੀ ਪੱਲੀਆਂ। ਤੇ ਇਹ ਪੱਲੀਆਂ ਕਣਕ ਵਾਲੀਆਂ ਨੇ ਜੀ, ਕਣਕ ਦੇ ਥੱਲੇ ਵਿਛਾਈਆਂ ਹੋਈਆਂ ਸੀ ਵੱਡੀਆਂ ਪੱਲੀਆਂ। ਤੇ ਕੁਛ ਗੱਟੇ ਗੁੱਟੇ ਜਿਹੇ ਧੋਣ ਵਾਲੇ ਠੀਕ ਹੀ ਆ, ਬਾਹਲੇ ਤਾਂ ਨਹੀਂ ਹੈਗੀਆਂ ਗੀਆਂ ਵੀ ਥੋੜ੍ਹੀਆਂ ਹੀ ਨੇਗੀਆਂ, ਵੱਡੀਆਂ ਨੇ ਤਾਂ ਕਰਕੇ ਵਾਹਵਾ ਲੱਗਦੀਆਂ ਨੇ। ਤੇ ਆਪਾਂ ਇੱਥੇ ਸਰਫ ਪਾਇਆ ਹੋਇਆ ਜੀ ਟੱਬ ਦੇ ਵਿੱਚ। ਸਰਫ ਦੇ ਵਿੱਚ ਆਪਾਂ ਗੱਟਿਆਂ ਨੂੰ ਜਿਹੜਾ ਗਾ ਹੈ ਨਾ ਪੈਰਾਂ ਦੇ ਨਾਲ ਲਤੜ ਰਹੇ ਹੈਗੇ। ਉਸ ਤੋਂ ਬਾਅਦ ਆਪਾਂ ਜਿਹੜਾ ਗਾ ਵੀ ਕੱਢ ਕੱਢ ਕੇ ਬਸ ਫੜਾਈ ਜਾਵਾਂਗੇ, ਏਕਮ ਤੇ ਉਹਦੇ ਡੈਡੀ ਦੋਨੇ ਇੱਕ ਝੱਲੀ ਜਾਣਗੇ। ਇਸ ਤਰ੍ਹਾਂ ਬਹੁਤ ਸੋਹਣੇ ਜਿਹੜੇ ਨਿੱਖਰ ਜਾਣਗੇ। ਲਿਬੜੇ ਜਿਹੇ ਐਵੇਂ ਪੱਲੀਆਂ ਨਹੀਂ ਬਣਦੀਆਂ ਨਾ ਜੀ, ਨਾਲ ਤਾਂ ਮਸ਼ੀਨ ਖਰਾਬ ਹੋ ਜਾਂਦੀ ਹੈ ਤੇ ਨਾਲੇ ਨਾ ਫਿਰ ਕਿਰਕ ਜਿਹੀ ਆ ਜਾਂਦੀ ਹੈ। ਤੇ ਗੱਟੇ ਧੋ ਕੇ ਜਿਹੜਾ ਹੈ ਨਾ ਚੰਗੀ ਤਰ੍ਹਾਂ ਫਿਰ ਵਧੀਆ ਪੱਲੀਆਂ ਬਣ ਜਾਣਗੀਆਂ ਤੇ ਆਪਾਂ ਪੱਲੀਆਂ ਬਣਾ ਦਾਂਗੇ। ਹਜੇ ਤਾਂ ਨਹੀਂ ਬਣਾਉਂਦੇ ਜੀ, ਕਿਉਂਕਿ ਹਜੇ ਤਾਂ ਗਰਮੀ ਆ, ਜੇ ਮੀਂਹ ਮੂੰਹ ਪੈ ਗਿਆ ਫੇਰ ਦੇਖਾਂਗੇ। ਇੱਕ ਵਾਰ ਤਾਂ ਐਵੇਂ ਧੋ ਕੇ ਹੀ ਰੱਖ ਦੂੰਗੀ, ਹਜੇ ਤਾਂ ਨਹੀਂ ਪੱਲੀਆਂ ਨਾਲ ਪੰਗੇ ਲੈਂਦੀ, ਕਿਉਂਕਿ ਜੀ ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਜੇ ਕਿਤੇ ਮੀਂਹ ਮੂੰਹ ਪੈ ਗਿਆ ਫੇਰ ਦੇਖਾਂਗੇ ਆਪਾਂ।
ਤੇ ਇੱਥੇ ਇੱਕ ਇਸ਼ੂ ਹੈ ਜੀ, ਇਸ਼ੂ ਦਾ ਇੱਕ ਮਨ ਤਾਂ ਕਰ ਰਿਹਾ ਮੈਂ ਸੂਏ ਦੇ ਵਿੱਚ ਨਹਾਵਾਂ ਤੇ ਇੱਕ ਗੱਲੋਂ ਜਿਹੜਾ ਗਾ ਡਰ ਰਹੀ ਹੈਗੀ। ਤੇ ਇੱਥੇ ਉਹਨੂੰ ਧੱਕੇ ਦੇ ਨਾਲ ਸੂਏ ਦੇ ਵਿੱਚ ਵਾੜਿਆ ਜਾ ਰਿਹਾ ਸੀ, ਪਰ ਨਹੀਂ ਵੜੀ ਹੈਗੀ ਗੀ। ਕਹਿੰਦੀ ਮੈਨੂੰ ਡਰ ਲੱਗਦਾ ਗਾ, ਮੈਨੂੰ ਐਂ ਦੱਸੋ ਮੇਰੇ ਕਿੱਥੋਂ ਕੁ ਤਾਈਂ ਪਾਣੀ ਆਊਗਾ। ਮੈਨੂੰ ਪਾਣੀ ਦੇ ਵਿੱਚ ਵੜਨਾ ਜਿਹੜਾ ਗਾ ਨਹੀਂ ਹੈ ਨਾ ਜੀ ਅਲਾਊਡ ਹੈਗਾ, ਕਿਉਂਕਿ ਮੈਂ ਪਾਣੀ ਦੇ ਵਿੱਚ ਨਹੀਂ ਵੜ ਸਕਦੀ। ਜੇ ਮੈਂ ਪਾਣੀ ਦੇ ਵਿੱਚ ਵੜ ਜਾਂ ਤਾਂ ਫਿਰ ਮੈਂ ਬੋਤਲਾਂ ਲੱਗ ਕੇ ਜਿਹੜਾ ਛੁੱਟਦਾ ਹੈਗਾ, ਜ਼ਿਆਦਾ ਕੰਡਮ ਹੋ ਜਾਂਦੀ ਹਾਂ। ਇਸ ਲਈ ਮੈਂ ਪੱਲੀਆਂ ਨਹੀਂ ਵਿੱਚ ਵੜ ਕੇ ਧੋਂਦੀ ਅਤੇ ਏਕਮ ਨੂੰ ਅਤੇ ਉਹਦੇ ਡੈਡੀ ਨੂੰ ਫੜਾਉਂਗੀ, ਉਹ ਤੁੱਕ ਝੱਲ ਕੇ ਦੇ ਦੇਣਗੇ। ਅਤੇ ਆਪਾਂ ਸਰਫ 'ਚ ਜ਼ਰੂਰ ਲਾਥੜ ਲਾਥੜ ਫੜਾ ਦਾਂਗੇ, ਜਿਹਦੇ ਨਾਲ ਉਹਨਾਂ ਦਾ ਰੇਤਾ ਚੰਗੀ ਤਰ੍ਹਾਂ ਨਿਕਲ ਜੂਗਾ। ਮੈਂ ਨਹੀਂ ਵੜ ਸਕਦੀ ਠੰਡੇ ਪਾਣੀ ਦੇ ਨਾਲ ਹੈ ਨਾ, ਕਿਉਂਕਿ ਫਿਰ ਆਪਾਂ ਨੂੰ ਹੈਗੀ ਹੈ ਜੀ ਐਲਰਜੀ, ਸਾਹ ਦੀ ਦਿੱਕਤ ਹੋ ਜਾਂਦੀ ਹੈ ਫਿਰ ਬਹੁਤ ਜ਼ਿਆਦਾ, ਨਾਲੇ ਆਪ ਦੁਖੀ ਨਾਲੇ ਪਰਿਵਾਰ ਦੁਖੀ। ਅਤੇ ਇਹ ਤੋਂ ਸਹੀ ਹੈ ਵੀ ਹੈ ਨਾ ਉਹ ਨਾਲ ਲੱਗ ਜਾਣਗੇ, ਮਦਦ ਹੀ ਕਰਾ ਦੇਣਗੇ। ਲਓ ਜੀ, ਇੱਥੇ ਮੈਂ ਫੜਾ ਰਹੀ ਹੈਗੀ ਅਤੇ ਉਹ ਚੱਲ ਰਹੇ ਨੇਗੇ ਪਿਓ ਪੁੱਤ ਦੋਨੋਂ। ਇਸ਼ੂ ਤਾਂ ਡਰਪੋਕ ਹੈ ਜੀ, ਡਰ ਰਹੀ ਹੈਗੀ। ਅੱਜ ਦਾ ਦਿਨ ਜਿਹੜਾ ਬਹੁਤ ਵਧੀਆ ਰਿਹਾ ਜੀ, ਖੇਤ ਜਾ ਕੇ ਤਾਂ ਬਸ ਨਜ਼ਾਰੇ ਹੀ ਆ ਗਏ, ਲੱਜਤ ਆ ਗਈ। ਬਾਕੀ ਗਰਮੀ ਵੀ ਅੱਜ ਨਹੀਂ ਸੀ, ਠੰਡਾ ਜਿਹਾ ਮੌਸਮ ਸੀਗਾ, ਐਵੇਂ ਲੱਗਦਾ ਸੀ ਮੀਂਹ ਆਊਗਾ। ਅਤੇ ਪਹਿਲਾਂ ਜਦੋਂ ਜਾ ਕੇ ਹੈ ਨਾ ਲੱਗਿਆ ਉਹ ਤਾਂ ਗਰਮੀ ਸੀ, ਸੁੰਬਰ ਦਿਨ ਤਾਂ ਬਹੁਤ ਜ਼ਿਆਦਾ ਗਰਮੀ ਆਈ। ਅਤੇ ਉਸ ਤੋਂ ਬਾਅਦ ਇੱਕੋ ਲੱਖ ਜਿਹੜਾ ਠੰਡ ਜਿਹੀ ਹੋ ਗਈ, ਐਵੇਂ ਜੇ ਲੱਗਣ ਲੱਗ ਗਿਆ ਸੀ ਵੀ ਮੀਂਹ ਆਊਗਾ, ਵੀ ਮੀਂਹ ਜਿਹੜਾ ਗਾ ਆਊਗਾ ਹੀ ਆਊਗਾ ਬਸ। ਐਸੇ ਤਾਂ ਬਿਲਕੁਲ ਬੱਦਲਵਾਈ ਹੋ ਗਈ ਸੀਗੀ, ਬੱਦਲਵਾਈ ਹੋ ਗਈ ਸੀ, ਐਂ ਲੱਗਦਾ ਸੀ ਵੀ ਦਵਾ ਦਵ ਧੋ ਕੇ ਘਰੇ ਚੱਲੀਏ, ਕਿਤੇ ਮੀਂਹ ਨਾ ਆ ਜੇ, ਪਰ ਮਨ ਬਿਲਕੁਲ ਵੀ ਨਹੀਂ ਕਰ ਰਿਹਾ ਸੀਗਾ। ਬਹੁਤ ਜ਼ਿਆਦਾ ਰੌਣਕ ਹੈ ਜੀ ਖੇਤਾਂ ਦੇ ਵਿੱਚ ਤਾਂ। ਅਸਲੀ ਸਕੂਨ ਤਾਂ ਇਹ ਆ ਹੈ ਨਾ, ਮੌਜ ਮਸਤੀ ਦੇ ਨਾਲ ਰਹਿਣਾ, ਮੌਜ ਮਸਤੀ ਨਾਲ ਕੰਮ ਕਰਨਾ, ਨਾਲ ਨਾਲ ਕੰਮ ਕਰਨਾ, ਨਾਲ ਨਾਲ ਜਿਹੜਾ ਗਾ ਮੌਜ ਮਸਤੀ ਕਰਨੀ।
ਇਹ ਵੀ ਲੈ ਸੀ ਟਰੱਕ ਪਹਿਲਾਂ ਹੁਣ।
ਹਾਂਜੀ, ਇਹ ਪੱਲੀ ਹੈਗੀ ਆ ਡਬਲ ਸਾਰਿਆਂ ਨਾਲੋਂ ਵੱਡੀ ਪੱਲੀ ਹੈ ਇਹ। ਅਤੇ ਇਹ ਟਰਾਲੀ ਦੇ ਵਿੱਚ ਵਿਛਾਈ ਜਾਂਦੀ ਹੈ ਨਾ ਨਰਮਿਆਂ ਵੇਲੇ, ਜਦੋਂ ਆਪਾਂ ਨਰਮਾ ਪਾਉਂਦੇ ਹਾਂ ਉਦੋਂ ਵਿਛਾਈ ਜਾਂਦੀ ਹੈ, ਬਹੁਤ ਵੱਡੀ ਪੱਲੀ ਹੈ। ਅਤੇ ਇਹ ਨਾ ਮੈਂ ਵੀ ਇੱਥੇ ਉਹਨੂੰ ਖੋਲ੍ਹ ਕੇ ਫੜਾਉਣਾ ਭੁੱਲ ਗਈ ਅਤੇ ਇਹਦੇ ਵਿੱਚ ਪੈ ਗਿਆ ਜੀ ਪਾਣੀ, ਅਤੇ ਥੋੜ੍ਹੀ ਜਿਹੀ ਮੁਸ਼ਕਲ ਦੇ ਨਾਲ ਖੁੱਲ੍ਹੀ ਕਿਉਂਕਿ ਪਾਣੀ ਦੀ ਭਰ ਗਈ।
Hello guys, my new vlog. Shakarpara, my new vlog. Hello guys, ਮੈਂ
ਲੈ ਕੇ ਨਾ
ਮੈਨੂੰ
ਆ ਯਾਰ। ਹੋਰ ਬੱਲੀਆਂ।
ਹੈਲਦੀ ਮੈਡਮ ਨੇ ਆਖਿਆ ਹੈਲਦੀ ਫੂਡ ਨਹੀਂ ਖਾਣਾ, ਹੈਲਦੀ ਫੂਡ ਖਾਣਾ ਤਾਂ ਜੰਕ ਫੂਡ ਨਹੀਂ ਖਾਣਾ।
ਹਲਦੀ ਕੀ ਹੁੰਦਾ?
ਐਪਲ, ਬਨਾਨਾ, ਵਧੀਆ।
ਜੰਗ ਕਿਹੜੇ?
ਜੰਗ
ਜੰਗ ਜਿਹੜਾ ਗੋਲ ਗੱਪੇ, ਬਰਗਰ, ਹੈਲਦੀ ਸੇਬ, ਕੇਲੇ।
ਖਾਇਆ ਹੁਣ ਕਿਦੋਂ ਕੱਢਣਾ।
ਬਸ ਕਰਨਾ, ਚਲ।
ਇੱਕ ਮਿੰਟ, ਮੈਂ ਕਿੱਥੇ?
ਹਾਂਜੀ, ਲਓ ਜੀ, ਪੱਲੀਆਂ ਗੱਟੇ ਆਪਾਂ ਧੋ ਲਏ ਹੈਗੇ ਤੇ ਰੇੜਾ ਧੋ ਧੋ ਭਰ ਲਿਆ ਗਾ ਤੇ ਆਲਾ ਦੁਆਲਾ ਵੀ ਦੇਖੋ ਆਪਾਂ ਵਧੀਆ ਸਾਫ਼ ਕਰ ਗਏ ਹੈਗੇ, ਤੁਹਾਨੂੰ ਦਿਖਾ ਰਹੇ ਹਾਂ ਦੂਰੋਂ। ਤੇ ਸਾਰੀ ਵਧੀਆ ਸਫਾਈ ਹੋ ਗਈ ਤੇ ਹੁਣ ਆਪਾਂ ਚੱਲ ਪਏ ਹਾਂ ਜੀ ਘਰ ਨੂੰ। ਤੁਸੀਂ ਇੰਜੋਏ ਕਰੋ ਜੀ ਬਲੌਗ ਨੂੰ।
ਹੈਲੋ। ਹੈਲੋ। ਹੈਲੋ।
ਆ ਗਿਆ।
ਹੈਲੋ।
ਤੇ ਹਾਂਜੀ, ਲਓ ਜੀ, ਆਪਾਂ ਤੁਰ ਪਏ ਹਾਂ ਜੀ ਘਰ ਨੂੰ। ਤੇ ਇੱਥੇ ਮੈਂ ਈਸ਼ੂ ਨੂੰ ਵੀ ਜਿਹੜਾ ਹੈਗਾ ਸਿਰ ਨਵਾ ਕੇ ਲੈ ਕੇ ਆਈ ਹਾਂ, ਤੇ ਕਿਉਂਕਿ ਜੀ ਹੁਣ ਘਰੇ ਜਾ ਕੇ ਨਾ ਨਹਾਉਣਾ ਪਊਗਾ ਹਨਾ, ਦਿਨ ਹੈਗਾ ਅੱਜ ਐਤਵਾਰ ਦਾ। ਤੇ ਹੁਣ ਮੈਂ ਘਰੇ ਜਾ ਕੇ ਜਿਹੜਾ ਇਹ ਬਲੌਗ ਅੱਜ ਹੀ ਪਾਉਂਗੀ, ਤੇ ਕਿਉਂਕਿ ਜੀ ਹੁਣ ਦੋ ਦਿਨ ਹੋ ਗਏ ਮੇਰੇ ਤੋਂ ਬਲੌਗ ਨਹੀਂ ਪਾਇਆ ਗਿਆ ਹਨਾ, ਬੀਜੀ ਚੱਲ ਰਹੇ ਆ ਥੋੜ੍ਹਾ ਜਿਹਾ। ਤੇ ਹੁਣ ਮੈਂ ਘਰੇ ਜਾਣ ਸਾਰ ਜਿਹੜਾ ਇਹਨੂੰ ਐਡਿਟ ਕਰ ਦੂੰਗੀ। ਬਸ ਸ਼ਾਮ ਤੱਕ ਜਿਹੜਾ ਹੈਗਾ ਇਹ ਬਲੌਗ ਤੁਹਾਡੇ ਤਾਈਂ ਪਹੁੰਚ ਜੂਗਾ ਤੇ ਉਸ ਤੋਂ ਬਾਅਦ ਆਪਾਂ ਫਿਰ ਕੋਈ ਅੱਗੇ ਕੰਮ ਧੰਦਾ ਕਰਾਂਗੇ ਹਨਾ ਜਾ ਕੇ, ਕਿਉਂਕਿ ਜਾ ਕੇ ਵੀ ਕੰਮ ਬਹੁਤ ਸਾਰੇ ਕਰਨ ਵਾਲੇ ਪਏ ਨੇ ਜੀ। ਤੇ ਪਹਿਲਾਂ ਤਾਂ ਲੱਗੀ ਹੈ ਜੀ ਭੁੱਖ, ਤੇ ਜਾ ਕੇ ਕੁਛ ਬਣਾ ਕੇ ਖਾਂਦੇ ਹਾਂ ਹਨਾ, ਫਿਰ ਉਸ ਤੋਂ ਬਾਅਦ ਦੇਖਾਂਗੇ ਵੀ ਕੀ ਕੰਮ ਕਰਦੇ ਆਂਗੇ। ਤੇ ਥੋੜ੍ਹਾ ਜਿਹਾ ਮੰਡੀ ਵੀ ਜਾ ਕੇ ਆਉਣਾ ਹੈਗਾ, ਐ ਨਹੀਂ ਪਤਾ ਮੰਡੀ ਵਗ ਜਾਈਏ। ਤੇ ਬਸ ਆਪਾਂ ਬਲੌਗ ਦਾ ਇੱਥੇ ਹੀ ਕਰਦੇ ਹਾਂ ਜੀ ਐਂਡ। ਠੀਕ ਹੈ ਜੀ, ਧੰਨਵਾਦ, ਬਾਏ ਬਾਏ।